ਗਾਮਾ ਮਾਰ ਉਹਨਾਂ ਦੇ ਕਿੰਸੀ ਕਾਰਵਾਈ ਕਰਦੇ ਕਹਿੰਦਾ ਕਾਰਵਾਈ ਕਰਦੇ ਮਾਰਿਆ ਆਈ ਤੂੰ ਮੇ ਬਾਰਿਆ ਮੈਂ ਡਾਲਣ ਗਈ ਉਹਨਾਂ ਨੇ ਮਾਰ ਕੇ ਉਹਦਾ ਮੇ ਦਾ ਯੋਨਾ ਮਾਰ ਦਿੱਤਾ ਉਹ ਕੋਈ ਮਰ ਗਿਆ ਤੇ ਮਾਰਾਂਗੇ ਕਿਸ ਨੂੰ ਵੇਖਣਾ ਹੈ ਪੁਲਿਸ ਨੂੰ ਵੇਖਣਾ ਹੈ ਅਸੀਂ ਪੁਲਿਸ ਨੂੰ ਵੇਖਣਾ ਹੈ ਕਿਆ ਹੀ ਹੋਣਾ ਉਹਨਾਂ ਨੂੰ ਵੇਖਣਾ ਹੈ ਬਾੜੀਆਂ ਮਾਰ ਮਰਵਾ ਦੇ ਮਾਰੇ ਜੀ ਸੋਰ ਮੇਰਾ ਲੜਕਾ ਹੈ ਕਿੰਨੀ ਉਮਰ ਜਿੰਦੀ 22 ਸਾਲ ਉਮਰ ਦੀ ਜਿੰਦੀ ਇਹ ਛੋਣੀਆਂ ਆਉਂਦਾ ਪਿਆ ਸੀ ਰਸਤੇ ਦੇ ਵਿੱਚ ਇੱਥੇ ਕਰਦੇ ਕੋਲ ਹੀ ਆ ਗਏ ਗੋਟ ਰੇੜੇ ਤੇ ਜਾਂਦੇ ਪਏ ਨੇ ਨਾਲ ਆਪ ਦਾ ਸਮਾਨ ਰੱਖਿਆ ਇਹਨਾਂ ਉੱਤੇ ਟੱਗੂ ਟੂਏ ੱਟੇ ਸੀ ਜਦੋਂ ਬਰਾਬਰ ਤੇ ਲੰਘੇ ਉਹਦੇ ਸੱਟ ਲਾਈ ਮਗਰੋਂ ਉਹਨੇ ਜਿਹਨੂੰ ਡਿੱਗਦਾ ਟਿੰਦਾ ਕਰਨ ਨੂੰ ਆ ਇਹ ਮਗਰ ਇਹ ਭੱਜਿਆ ਇਹਨੇ ਮਗਰੋਂ ਘਰ ਦੀ ਵੀ ਆਗਿਓ ਉਧਰ ਸਾਰਾ ਕੰਨਾ ਪਲਾਨ ਤਿਆਰੀ ਕੀਤਾ ਸੀ ਕਿੰਨੇ ਬੰਦੇ ਸੀ ਜੀ ਇਹ 5 ਬੰਦੇ ਸੀ ਸਾਡੇ ਘਰ ਦੇ ਲੱਗੇ ਰਹਿੰਦੇ ਆਂ ਜੀ ਹਾਂਜੀ ਇੱਥੇ ਘਰ ਦੇ ਨੇੜੇ ਰਹਿੰਦੇ ਬਾਕੀ ਕੁਛ ਹੈਗੇ ਆ ਜਿਹੜੇ ਇਹਨਾਂ ਦੇ ਅਣਪਛਾਤੇ ਮਤਲਬ ਜਿਹੜੇ ਅੱਗੇ ਸੀਆਈਡੀ ਦਿੰਦੇ ਵੀ ਹੁੰਦਾ ਪਿਆ ਸ਼ੌਣਗੋ ਸਾਰੀ ਇਹਨਾਂ ਸੀਆਈਡੀ ਕੀਤੀ ਕੋਈ ਪੁਰਾਣੀ ਰੰਜੀ ਰੰਜੀ ਸੀ ਕੀ ਕੋਈ ਪੁਰਾਣੀ ਰੰਜੈ ਨਹੀਂ ਬਸ ਰੱਜੇ ਪੁੱਜੇ ਰਹਿੰਦੇ ਜੋ ਉਹ ਵੜੀ ਇਹਦੇ ਨਾਲ ਹੁੰਦੇ ਆ ਰਾਤ ਵੀ ਦਿਨੇ ਵੀ ਦੋ ਨੰਬਰ ਦਾ ਕੰਮ ਹੈ ਤੇ ਘਰੇ ਕਈ ਮੋਟਰਸਾਈਕਲ ਕਈ ਮਸ਼ੀਨਰੀ ਜਿਹੜੀ ਖੜੀ ਹੋਈ ਹੈ ਜਿਹੜੇ ਚੋਰੀ ਦੇ ਸਮਾਨ ਲੈਂਦਾ ਇਹਦੇ ਬਿਲਕੁਲ ਤੇ ਸੌਰਮ ਨੇ ਕਈ ਵਾਰੀ ਕੋਈ ਵਿਰੋਧ-ਵਿਰੋਧ ਕੀਤਾ ਜਿਵੇਂ ਨਸ਼ੇ ਦੇ ਖਿਲਾਫ ਵੀ ਹੈ ਕੋਈ ਜਿਵੇਂ ਸੌਰ ਕੋਈ ਵਿਰੋਧ ਨਹੀਂ ਸਾਟਾ ਕਿਸੇ ਨਾਲ ਕੋਈ ਲੈਣ ਦੇ ਨਹੀਂ ਤੇ ਕਿਸ ਗੱਲ ਨੂੰ ਲੱਗੇ ਲੜਾਈ ਝਗੜਾ ਕਿਉਂ ਕੀਤਾ ਇਹਨਾਂ ਨੇ ਲੜਾਈ ਪਰਸੋ ਰਾਤ ਤੇ ਟੈਲੀਫੋਨ ਤੇ ਲੱਗਾ ਸੀ ਕਿਸੇ ਨਾਲ ਗੱਲ ਕਰਨ ਉਹ ਰੱਜੇ ਸੀ ਉਹ ਰੱਜੇ ਕੋਲੋਂ ਗੱਲ ਕੱਢ ਕੇ ਚਲੇ ਗਏ ਨੇ ਤੇ ਇਹ ਆਦਾ ਵੀ ਉਹਨੇ ਮੈਨੂੰ ਗੱਲ ਕੱਢੀ ਤੇ ਮੈਂ ਇਹਨਾਂ ਲੜਮਾ ਨਹੀਂ ਇਹ ਕੰਮ ਨਹੀਂ ਚੱਲਣਾ ਦਾ ਹੋ ਸਕੋ ਆਪ ਦਾ ਦੁਬਾਰਾ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਅਸੀਂ ਪਰਸੋਂ ਰਾਤ ਇਹ ਦਰਖਾਸਤ ਦੇ ਆਏ ਆ ਅਸਤੇ ਉਹਾਂ ਦੇ ਕੱਲ ਸਵੇਰੇ ਸਾਨੂੰ ਫਿਰ ਦਰਖਾਸਤ ਦੇ ਗਿਆ ਜੇ ਉਥੇ ਫੋਟੋ ਟੇਡ ਕਰਾ ਕੇ ਦੋ ਦਰਖਾਸਤਾਂ ਫਿਰਦੇ ਆ ਪਰਸੋਂ 8 ਵਜੇ ਤੋਂ ਲੈ ਕੇ ਜੇ ਤੁਹਾਨੂੰ ਜਿਵੇਂ ਤੁਹਾਡੇ ਮੁੰਡੇ ਦੀ ਡੈਥ ਹੋਈ ਆ ਉਹਦੇ ਬਾਰੇ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗਣਾ ਸਾਬ ਮਿਲਣਾ ਚਾਹੀਦਾ ਜਿਹੜੇ ਇਹਨਾਂ ਦੇ ਕੋਈ ਜਿਹੜੇ ਬਾਕੀ ਨੇ ਉਹ ਗਸ਼ਤਾਰ ਕੀਤੇ ਜਾਂ ਕਿੰਨੇ ਕੀਤੇ ਇਹਦੇ ਬਾਰੇ ਜੇ ਮੈਨੂੰ ਨਹੀਂ ਪਤਾ ਮੈਂ ਤਾਂ ਘਰ ਆਵਦੇ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਬਲਵਿੰਦਰ ਕੁਮਾਰ ਬਾਕੀ ਜਿਹੜਾ ਕੀ ਕੰਮ ਕਰਦੇ ਹੋ ਤੁਸੀਂ ਮੈਂ ਖੇਤੀਬਾੜੀ ਦਾ ਕੰਮ ਕਰਦਾ ਜੀ ਤੇ ਸੌਰਵ ਕੀ ਕਰਦਾ ਸੀ ਸੌਰਵ ਬੀਜਲੀ ਬੋਰਡ ਚ ਆਈਡੀ ਮੀਟਰ ਰੀਡਿੰਗ ਦਾ ਕੰਮ ਕਰਦਾ ਹੈ ਜੀ ਇਹ ਕੱਚਾ ਸੀ ਲੱਗਾ ਸੀ ਹਾਂ ਜੀ ਆਈਡੀ ਬਣੀ ਹੋਈ ਸੀ ਜਿਹੜਾ ਬਜੀ ਪੂਰੇ ਏਰੀਆ ਵਿੱਚ ਜਿਹੜੀ ਮੰਦਭਾਗੀ ਘਟਨਾ ਹੋਈ ਸੀ ਤੇ ਪਰਚਾ ਇਕ ਰਿਸ਼ਤਾ ਕੀਤਾ ਗਿਆ 148/23 ধারা 302 148 149 ਤੇ ਅਧਾਰਾ ਉੱਚ ਪਛਾਤਾ ਜੋ ਹੈ ਤੇ ਜੇ ਮੁੱਖ ਦੋਸ਼ੀ ਸੀ ਰਜੇਸ਼ ਕੁਮਾਰ ਉਰਫ ਟਿੱਟੂ ਨੂੰ ਵਿਸਤਾਰ ਕੀਤਾ ਗਿਆ ਨਾਲ ਉਹਦੇ ਨਾਲ ਨਵਜੋਤ ਜੁੜੀ ਹੈਗੀ ਉਹਨੂੰ ਵੀ ਵਿਸਤਾਰ ਕੀਤਾ ਗਿਆ ਤੇ